ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਵੀਰ ਹੋਣਾ ਕੋਲ ਕੋਈ ਦੋ ਕੁ ਝੋਟੀਆਂ ਚੰਗੇ ਟਾਪ ਦੀਆਂ, ਇੱਕ ਗੱਭਣ ਤੇ ਇੱਕ ਸੂਈ ਸਵਾਈ। ਬਾਕੀ ਰੇਟ ਬਿਲਕੁਲ ਹੀ ਇਹਨਾਂ ਜਾਇਜ਼ ਹੁੰਦਾ ਵੀਰ ਹੋਣਾ ਦਾ, ਬਿਲਕੁਲ ਨੋਰਮਲ ਰੇਟ ਹੁੰਦਾ। ਬਾਕੀ ਵੀਡੀਓ ਨੂੰ ਐਂਡ ਤੱਕ ਵੇਖਿਓ ਜੀ, ਬਾਕੀ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਠੀਕ ਠਾਕ।
ਚਲੋ।
ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਧਾਰਨ ਦੀਆਂ ਖੁਸ਼ੀਆਂ ਦੀਆਂ ਅੰਦਰ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਏ।
ਬਿਲਕੁਲ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਠੰਡ ਦਾ ਮੌਸਮ ਆ।
ਹਾਂਜੀ।
ਤੇ ਵੀਡੀਓ ਥੋੜੀ ਜਿਹੀ ਲੇਟ ਹੋ ਗਈ, ਅਸੀਂ ਕਿਹਾ ਨਵੇਂ ਸਾਲ ਤੇ ਪਾਵਾਂਗੇ, ਪਾਵਾਂਗੇ ਨਗੀਨੇ।
ਬਿਲਕੁਲ ਬਿਲਕੁਲ।
ਹੋਰ ਸੁਣਾਓ ਜੀ?
ਹਾਂਜੀ ਹਾਂਜੀ, ਵਧੀਆ। ਥੋੜਾ ਉੱਚੀ ਬੋਲਿਓ ਜੀ। ਹਾਂਜੀ।
ਹੋਰ ਦੋ ਝੋਟੀਆਂ ਆ ਗਈਆਂ, ਦੋ ਰਿਕਾਰਡ ਦੀਆਂ।
ਅੱਜ ਫਿਰ ਦੋ ਝੋਟੀਆਂ ਆ ਗਈਆਂ? ਠੀਕ ਹੈ, ਚੰਗੀ ਵੱਡੀ ਝੋਟੀ ਆ ਨਾ, ਕੱਦ ਵਜਨ ਵਾਲੀ ਆ ਗਈ। ਇਹ ਗੱਭਣ ਆ ਜੀ?
ਗੱਭਣ ਹੈ, ਗੱਭਣ।
ਕਰੀਏ ਫਿਰ ਸ਼ੁਰੂ?
ਕਰੋ ਜੀ, ਕਰੋ।
ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਂ ਹਰਜੰਤ ਸਿੰਘ।
ਹਾਂਜੀ।
ਪਿੰਡ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ।
ਠੀਕ ਹੈ ਜੀ, ਠੀਕ ਹੈ ਜੀ। ਕਰੀਏ ਫਿਰ ਸ਼ੁਰੂ, ਹੈ ਨਾ ਜੀ?
ਹਾਂਜੀ, ਕਰੀਏ।
ਆਹ ਝੋਟੀ ਗੱਭਣ ਤੋਂ ਕਰੀਏ ਕਿ ਸੂਈ ਤੋਂ ਕਰੀਏ?
ਸੂਈ ਸਵਾਈ ਤੋਂ ਕਰ ਲਓ।
ਚਲੋ ਠੀਕ ਹੈ ਜੀ। ਇਹ ਸੂਈ ਆ ਗਈ ਝੋਟੀ, ਹੈ ਨਾ ਜੀ?
ਸੂਈ ਜੇ 20-25 ਦਿਨਾਂ ਦੀ।
ਠੀਕ ਹੈ ਜੀ, ਫੁੱਲ ਵੱਡੀ ਝੋਟੀ, ਉਹ ਬੱਚਾ ਮਗਰ।
ਬੱਚਾ, ਕੱਟੀ।
ਹਾਂਜੀ ਹਾਂਜੀ, ਕੱਟੀ ਲੋਹੀ ਕੱਟੀ ਆ ਗਈ।
9 ਕਿਲੋ ਦੁੱਧ ਤਿਆਰ।
ਅੱਛਾ, 9 ਕਿਲੋ।
ਚਵਾਵਾਂ।
ਠੀਕ ਹੈ ਜੀ। ਥੱਲਿਓਂ ਬੜੀ ਸਾਫ ਕਰਮ ਵਾਲੀ ਹੈ ਨਾ ਜੀ। ਥਣ ਥੁਣ ਬੜਾ ਸਪੈਸ਼ਲ ਲੱਗਾ।
ਠੰਡੀ ਸੀਲ ਬੜੀ ਆ ਕਰਨ ਭਾ।
ਅੱਛਾ ਅੱਛਾ ਜੀ।
ਜਿੱਥੇ ਮਰਜ਼ੀ ਭਾਵੇਂ ਪਛਾਂ ਬੰਨ ਕੇ ਚੋਲੋ।
9 ਕਿਲੋ ਫਿਰ ਪੱਕਾ ਦੁੱਧ ਤਿਆਰ ਹੈ ਨਾ ਜੀ?
ਦੁੱਧ ਤਿਆਰ ਝੋਟੀ ਥੱਲੇ।
ਠੀਕ ਆ ਜੀ, ਥੱਲਿਓਂ ਬੜੀ ਸਾਫ ਕਰਮ ਵਾਲੀ।
ਥਣ ਲੇਵਾ।
ਵੇਖੋ ਜੀ, ਥਣ ਥੁਣ ਕਿੱਡਾ ਸਪੈਸ਼ਲ ਲੱਗਾ ਝੋਟੀ ਨੂੰ। ਚਵਾ ਚੂ ਫਿਰ ਐ ਪੋਲਾ।
ਨਾ ਨਾ, ਚਵਾ
ਠੀਕ ਆ ਜੀ।
ਕਰਨੇ ਆ ਜੁੜਦੀਆਂ ਵਾਲੇ।
ਰੇਟ ਫਿਰ ਅੱਜ ਫੇਰ ਉਹੀ ਉੜਦੀਆਂ ਵਾਲੇ?
ਉੜਦੀਆਂ ਵਾਲੇ।
ਠੀਕ ਆ ਜੀ।
ਭੈਣ ਭਰਾਵਾਂ ਦੇ ਬੜੇ ਫੋਨ ਆਉਂਦੇ ਸੀ, ਤੁਸੀਂ ਵੀਡੀਓ ਨਹੀਂ ਪਾਉਂਦੇ।
ਹਾਂਜੀ ਹਾਂਜੀ ਹਾਂਜੀ।
ਅਸੀਂ ਕਿਹਾ ਬਾਹਰੋਂ ਠੰਡ ਬੜੀ ਆ, ਮਾਲ ਨਹੀਂ ਲੱਭਣ ਡਿਆ।
ਬਿਲਕੁਲ ਬਿਲਕੁਲ ਜੀ, ਵੇਖੋ ਝੋਟੀ।
ਤੇ ਮਾਲ ਸਾਫ ਸੁਥਰਾ।
ਸਿੰਗ ਸੁੰਗ ਵੀ ਚੰਗਾ ਲੱਗਾ ਹਨਾ ਜੀ, ਕੁੰਡਾ ਸਿੰਗ ਲੱਗਾ।
ਵੀ ਕੁੰਡਾ ਲੱਗਾ ਤੇ।
ਸਹੀ ਗੱਲ ਹੈ ਜੀ, ਬਾਕੀ ਥੱਲਿਓਂ ਬੜੀ ਸਾਫ ਆ ਜੀ।
ਮੈਂ ਨਾ ਸੀਲ ਠੰਡੀ ਬੜੀ ਆ।
ਠੀਕ ਹੈ ਜੀ। ਰੇਟ ਫਿਰ ਅੱਜ ਉਹ ਕਰ ਦੇਣੇ ਉੜਦੀਆਂ ਵਾਲੇ।
ਉੜਦੀਆਂ ਵਾਲੇ, ਮੈਂ ਕਿਹਾ ਪਿਛਲੀ ਵਾਰ ਵਾਂਗੂ ਤੂੰ ਪਿੰਡ ਵੀ ਨਾ ਪਹੁੰਚੇ ਤੇ ਮਾਲ ਵਿਕ ਜੇ।
ਚਲੋ ਵਧੀਆ ਵਧੀਆ ਤੇ।
ਹਾਂ।
ਪਿਛਲੀ ਵਾਰੀ ਪਏ ਫਿਰ ਪਟਾਕੇ ਚੰਗੇ?
ਮੈਂ ਨਾ ਬੜੀ ਬੜੀ ਦੂਰ ਤੱਕ, ਲੁਧਿਆਣਾ, ਫਗਵਾੜਾ, ਨਵਾਂ ਸ਼ਹਿਰ।
ਚਲੋ ਵਧੀਆ ਵਧੀਆ ਤੇ ਫਿਰ ਮਾਲ ਨਾਲੇ ਤੁਹਾਡਾ ਰੇਟ ਵੀ ਜਾਇਜ਼ ਹੁੰਦਾ ਤੇ ਮਾਲ ਵੀ ਚੰਗਾ।
ਅਜੇ ਤੱਕ ਮਾਲ ਦਿੰਦੇ ਆ ਸਾਫ ਸਫਾਈ ਵਾਲਾ ਤੇ ਗਰੰਟੀ ਵਾਲਾ।
ਬਿਲਕੁਲ ਵੀਰੇ, ਬਿਲਕੁਲ ਜੀ।
ਕੋਈ ਉਹਦੇ ਵਿੱਚ ਧੋਖਾ ਧੜੀ ਨਹੀਂ ਹੋਏਗੀ।
ਹਾਂਜੀ ਹਾਂਜੀ। ਅੱਜ ਫਿਰ ਰੇਟ ਵੀਰ ਜੀ ਇਹਦਾ?
ਰੇਟ ਤੇ ਝੋਟੀ ਜਾਂਦੀ ਆ, 75 ਕਰ ਲਾ।
ਹਾਂਜੀ।
75 ਕਰ ਦਈਏ?
ਨਹੀਂ, ਚਲੋ ਵਿਕਦੀ ਝੋਟੀ ਚੰਗੀ ਆ, ਸਾਫ ਆ ਥੱਲਿਓਂ।
ਆਹੋ, ਮਗਰ ਕੱਟੀ ਆ।
ਹਾਂਜੀ, ਮਗਰ ਵੀ ਲੋਹੀ ਕੱਟੀ ਆ ਗਈ।
ਆਹੋ।
ਜਾਇਜ਼ ਜਿਹਾ ਕਰ ਦਈਏ।
ਤੂੰ ਦੱਸ ਦੇ।
ਛੱਡ ਦਈਏ 3000 ਹੀ?
ਹੈਂ?
3000 ਹੀ ਛੱਡ ਦਈਏ।
72,000 ਦੀ?
ਹਾਂਜੀ।
ਨਹੀਂ ਯਾਰ, ਹੋਰ ਛੱਡ ਦਈਏ।
ਅੱਛਾ, ਹੋਰ?
ਠੰਡ 'ਚ ਲੋਕਾਂ ਨੂੰ ਲੋੜ ਬੜੀ ਆ ਦੁੱਧ ਦੱਧ ਦੀ ਤੇ।
ਹਾਂ, ਚਲੋ ਖੋਆ ਖੂਆ ਮਾਰਨ ਜਾ ਕੇ।
ਭਰਾਵਾਂ ਨੂੰ। ਨਾਲੇ ਅਸੀਂ ਜਿੰਨੀਆਂ ਤੂੰ ਵੀਡੀਓ ਪਾਉਣਾ, ਸਾਰਿਆਂ ਤੋਂ ਡਾਊਨ ਰੇਟ ਅਸੀਂ ਪਾਉਂਦੇ ਆ।
ਬਿਲਕੁਲ ਬਿਲਕੁਲ ਜੀ।
ਸਾਡੇ ਕੋਲ ਤੇ ਵਪਾਰੀ ਵੀਰ ਵੀ ਲਈ ਜਾਂਦੇ ਨੇ।
ਸਹੀ ਗੱਲ ਆ, ਸਹੀ ਗੱਲ ਆ ਜੀ।
ਇਹ ਹਾਂ ਨਾ ਯਾਰ 67,000 ਦੀ।
ਅੱਛਾ, ਹਾਂ ਨਾ 67,000 ਦੀ।
67,000 ਦੀ, 200 ਛੋਟ।
ਲਓ ਜੀ, 67,000 ਦੀ ਚੰਗੀ ਵੱਡੀ ਝੋਟੀ, ਥੱਬੇ ਲਾਈ ਫਿਰਦੀ ਕਰਮਾਂ ਵਾਲੀ। ਬਾਕੀ ਥਣ ਥੁਣ ਬੜਾ ਸਪੈਸ਼ਲ ਲੱਗਾ ਜੀ। ਵੇਖੋ ਥੱਲਿਓਂ ਕਿੰਨੀ ਸਾਫ਼ ਆ ਜੀ। ਠੀਕ ਆ ਜੀ। ਚਲੋ ਬਾਕੀ ਕੋਈ ਭੈਣ ਭਰਾ ਦੂਰੋਂ ਚੱਲ ਕੇ ਆਏ, ਕਰ ਦਿਓ ਥੋੜ੍ਹੀ ਬਹੁਤੀ।
ਕਰ ਦਾਂਗੇ, ਮਾਣ ਤਾਣ ਅਸੀਂ ਖੁੱਲ੍ਹਾ ਕਰਨੇ ਹੁੰਦੇ ਆ।
ਠੀਕ ਆ ਜੀ, ਠੀਕ ਆ। ਗਾੜੀ ਆ ਗਈ ਗੱਭਣ ਮੱਝ, ਹੈ ਨਾ ਜੀ?
ਗਾੜੀ ਆ ਗਿਆ ਰਸ਼ੀਆ ਦਾ ਟੈਂਕ।
ਸਹੀ ਗੱਲ, ਰਸ਼ੀਅਨ ਟੈਂਕ ਆ ਗਿਆ।
ਰਸ਼ੀਅਨ ਟੈਂਕ ਓਦਾਂ ਕਹਿੰਦੇ ਆ, ਇਹ ਰਸ਼ੀਆ ਦਾ ਟੈਂਕ ਆ।
ਅੱਛਾ, ਅੱਛਾ, ਅੱਛਾ।
ਇਹ ਦੋ ਮਈਆਂ ਚੋਣੀਆਂ, ਇਕੱਲੀ ਚੋ ਲੋ ਤੇ ਉਹਦੇ
ਸਹੀ ਗੱਲ ਆ, ਸਹੀ ਗੱਲ ਆ ਜੀ। ਬਾਕੀ ਸਾਂਭੀ ਕਿੰਨੇ ਬੜੀ ਆ ਜੀ, ਵੇਖੋ ਝੋਟੀ, ਚੰਗੀ ਵੱਡੀ ਝੋਟੀ ਆ। ਦੁੱਧ ਦੱਧ ਫਿਰ ਚੰਗਾ ਚਵਾਊ ਹਨਾ ਜੀ?
10 ਦਿਨ ਲੈਂਦੀ ਆ, ਜਿੱਦਣ ਇਹ ਬਣ ਜੇਗੀ ਨਾ, ਉਦਣ ਇਹਦੇ ਕੋਲ ਖਲੋਤਾ ਨਹੀਂ ਜਾਣਾ।
ਹਾਂਜੀ। ਠੀਕ ਆ ਜੀ, ਚੰਗੀ ਵੱਡੀ ਝੋਟੀ ਆ, ਬਾਕੀ ਰਾਜੀ ਰੂਜੀ ਫੁੱਲ ਆ। ਠੀਕ ਆ ਜੀ।
ਡੰਗਰ ਪਾਲਣਾ ਕਿਤੇ ਐਵੇਂ ਪਿਆ।
ਸਹੀ ਗੱਲ ਆ ਜੀ, ਹਾਰੀ ਸਾਰੀ ਦਾ ਕੰਮ ਨਹੀਂ।
ਥਣ ਵੇਖ ਕਿਹੋ ਜਿਹਾ ਲੱਗਾ।
ਬਿਲਕੁਲ ਜੀ। ਦੇਖੋ ਵੀਰ ਜੀ, ਥੱਲਿਓਂ ਫਿਰ ਬਣੂਗੀ ਅਜੇ, ਹਨਾ ਇਹ?
ਮੈਂ ਨਾ ਦਿਨੋਂ ਦਿਨ ਆਉਂਦੀ ਆ।
ਠੀਕ ਆ ਜੀ, ਸਿੰਗਲ ਹੱਡੀ ਦੀ ਝੋਟੀ ਦੁੱਧ ਵਾਲੀ।
ਇਹਦਾ ਅੱਜ ਦਾ ਰੇਟ ਹੋਰ ਹੋਏਗਾ ਤੇ ਜਿਉਂ ਜਿਉਂ ਵਧੇਗੀ ਉਦੋਂ ਉਦੋਂ 2-2 ਹਜ਼ਾਰ ਰੁਪਈਆ ਰੋਜ਼ ਦਾ ਰੇਟ ਵੀ ਵਧਦਾ।
ਭਾਵੇਂ ਕੋਈ ਵਪਾਰੀ ਵੀਰ ਲੈ ਕੇ ਵੇਚ ਲੇ।
ਅੱਜ ਦਾ ਰੇਟ ਹੋਰ ਹੋਏਗਾ।
ਠੀਕ ਆ ਜੀ, ਵੇਖੋ ਝੋਟੀ, ਥਣ ਥੁਣ ਵੀ ਬੜਾ ਸਪੈਸ਼ਲ ਕੱਢੂਗੀ ਜੀ।
ਜਿਉਂ ਜਿਉਂ ਇਹ ਵਧਦੀ ਜਾਏਗੀ ਨਾ, ਰੇਟ ਵੀ ਵਧਦਾ ਜਾਣਾ।
ਹਾਂਜੀ, ਹਾਂਜੀ।
ਜੇ ਕੋਈ ਭੈਣ ਭਰਾ ਮੁੜ ਕੇ ਆਖੇ ਨਾ ਵੀ ਇੰਨੇ ਚ ਪਾਈ ਤੇ ਇੰਨੇ ਚ ਹੀ ਲੈਣੀ।
ਠੀਕ ਆ ਜੀ, ਦੁੱਧ ਵਾਲੀ ਝੋਟੀ ਆ ਅਸਲ, ਹਨਾ ਜੀ?
ਮੈਂ ਨਾ ਜਿਹੜੇ ਬਾਪੂ ਕੋਲ ਲਈ ਸੀ ਨਾ, ਉਹ ਕਹਿੰਦਾ ਸੀ ਵੀ ਮੈਂ ਦੋ ਮਈਆਂ ਰੱਖੀਆਂ ਤੇ ਜਦੋਂ ਦੀ ਇਹ ਲਈ ਮੈਂ ਇੱਕੋ ਹੀ ਰੱਖਦਾ ਰਿਹਾ ਵਾਂ।
ਹਾਂਜੀ। ਚਲੋ ਵਧੀਆ, ਵਧੀਆ। ਨਹੀਂ, ਮਈਂ ਦੁੱਧ ਵਾਲੀ ਆ, ਨਸਲ ਨੁਸਲ ਬੜੀ ਆ।
ਦੋਵਾਂ ਕੋਲ ਚੋਂਦਾ ਰਿਹਾ ਤੇ ਉਹਨਾਂ ਕੱਲੀ ਥੱਲਿਓਂ ਚੋਇਆ।
ਨਸਲ ਜਾਤ ਬੜੀ ਆ ਝੋਟੀ ਤੇ ਦੁੱਧ ਵਾਲੀ ਆ।
13-14 ਕਿਲੋ ਜੇ ਇਹਨੇ ਨਹੀਂ ਕੱਢਣਾ ਤੇ ਕੱਢਣਾ ਕਿੰਨੇ ਆ?
ਸਹੀ ਗੱਲ ਆ, ਸਹੀ ਗੱਲ ਆ, ਬਿਲਕੁਲ ਗੱਲ।
20 ਲੀਟਰ ਤੇ ਅਸੀਂ ਕਹਿੰਦੇ ਹੀ ਨਹੀਂ ਗੇ।
ਬਿਲਕੁਲ, ਬਿਲਕੁਲ, ਬਿਲਕੁਲ। ਬਾਕੀ ਦੁੱਧ ਪਾਏ ਦਾ।
ਦੁੱਧ ਪਾਏ ਦਾ।
ਹਾਂਜੀ। ਇਹਦਾ ਫਿਰ ਰੇਟ ਵੀਰ ਜੀ?
ਹਾਂਜੀ।
ਰੇਟ ਇਹਦਾ?
ਰੇਟ 90 ਕਰ ਦਈਏ।
ਚਲੋ ਰੱਖਦੀ ਝੋਟੀ ਹੱਕ, ਚੰਗੀ ਝੋਟੀ ਸਾਫ਼ ਆ।
ਜਾਇਜ਼ ਆ।
ਵਿਕਦੀ ਝੋਟੀ 90 ਦੀ।
ਇੱਕ 20, ਇੱਕ 30 ਹੋਣ ਡਿਆ ਵਾ। ਬਿਲਕੁਲ, ਫੁਲਕਾਰੀ ਪਾ ਕੇ, ਫੁਲਕਾਰੀ ਨਹੀਂ ਪਾਉਂਦੇ ਅਸੀਂ।
ਬਿਲਕੁਲ, ਬਿਲਕੁਲ।
ਹੈਂ?
ਹਾਂਜੀ।
ਕਰਾ ਲਾ ਤੂੰ ਮਾਣ ਤਾਣ।
ਛੱਡ ਦਈਏ ਫਿਰ 2000।
ਦੇਣੇ ਤੇ ਹਾਂ ਉੱਡਦੀਆਂ ਵਾਲੇ ਭਾਅ ਆ ਵੀਰ।
ਬਿਲਕੁਲ, ਬਿਲਕੁਲ।
ਚੈੱਕ ਕਰਕੇ ਸਾਡੀ ਵੀਡੀਓ ਵੇਖ ਕੇ।
ਸਹੀ ਗੱਲ ਆ ਜੀ। ਉਹ ਮੈਂ ਕਹਿਣਾ ਐਂਡ ਤੱਕ ਵੀਡੀਓ ਵੇਖਿਓ।
ਐਂਡ ਤੱਕ ਵੇਖ।
ਰੇਟ ਬਿਲਕੁਲ ਹੀ ਨਾਰਮਲ ਤੇ ਜਿਹਨੂੰ ਕਹਿੰਦੇ ਪਟਾਕੇ ਪਾਉਣ ਵਾਲੇ। ਗਾੜੀ ਕੋਈ ਭੈਂ ਵਪਾਰੀ ਵੀਰ ਵੀ ਲੈ ਕੇ ਵੇਚ ਲੇ।
ਵੀ ਖੜਦੇ ਵਪਾਰੀ ਵੀਰ ਆ ਸਾਡੇ ਕੋਲ ਜ਼ਿਆਦਾ।
ਠੀਕ ਆ ਜੀ। ਇਹਦਾ ਫਿਰ ਰੇਟ ਹੈ?
85 ਦੀ ਦੇ ਦਈਏ।
85 ਦੀ?
ਆਹੋ।
ਚੰਗੀ ਝੋਟੀ। ਦੇ ਦਿਓ, ਦੇ ਦਿਓ ਜੀ।
ਤੂੰ ਸਿਆਣਾ ਵਾ, 14 ਕਿਲੋ ਵਾਲੀ ਜਿਹੜੀ।
ਸਹੀ ਗੱਲ ਆ, ਮੈਂ ਤਾਂ ਹੀ ਭਾਈ ਮੈਂ ਕੋਈ ਗੱਲ ਹੀ ਨਹੀਂ ਕੀਤੀ।
ਆਹੋ।
ਕਰ ਦਈਏ ਜਿਹੜਾ ਫਿਰ, ਚਲੋ ਇੱਕੋ ਵਾਰੀ।
ਕਰਾ ਲਾ।
ਨਹੀਂ, ਇੱਕੋ ਵਾਰੀ ਤੁਸੀਂ ਜਿਹੜਾ ਦੱਸ ਦਿਓ ਜਿਹੜਾ।
ਕਰਾ ਲਾ, ਕਰਾ ਲਾ ਯਾਰ, ਤੂੰ ਮਾਣ ਤਾਣ ਕਰਾ ਲਾ।
ਕੋਈ ਚੱਕਰ ਨਹੀਂ, ਤੁਸੀਂ ਦੱਸਣਾ ਜੇ।
ਪੱਕਾ ਹੀ ਕਰ ਦਿਆਂ?
ਪੱਕਾ, ਪੱਕਾ ਹੀ ਜਿਹੜਾ।
ਯਾਰ ਹਾਂ ਨਾ 82,000 ਦੀ।
ਠੀਕ ਆ ਜੀ, 82,000 ਦੀ ਲਓ ਜੀ, ਚੰਗੀ ਵੱਡੀ ਝੋਟੀ।
ਮਿਲਣੀ ਨਹੀਂ ਉਹ ਕਿਤੇ, ਪਰ ਮਿਲਣੀ।
ਸਹੀ ਗੱਲ ਆ, ਸਹੀ ਗੱਲ ਆ ਜੀ। 82,000 ਦੀ ਫੁੱਲ ਵੱਡੀ ਝੋਟੀ, ਥੱਲਿਓਂ ਟੱਪ ਡਾਊਗੀ ਕਰਮਾਂ ਵਾਲੀ, ਜਿੱਦਣ ਤਿਆਰ ਹੋਈ, ਬਹਿਣਾ ਔਖਾ ਹੋਊਗਾ ਇਹਨੂੰ।
5-4 ਦਿਨ ਲੈਂਦੀ, 13 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਆ ਜੀ, ਠੀਕ ਆ। ਨਹੀਂ, ਰੇਟ ਬਿਲਕੁਲ ਜਾਇਜ਼ ਆ। ਬਾਕੀ ਚਲੋ ਕੋਈ ਭੈਣ ਭਰਾ ਫੋਨ ਕਰੇ ਦੂਰੋਂ, ਹਨਾ, ਕਰ ਦਿਓ।
ਖੁੱਲ੍ਹਾ ਕਰਾਂਗੇ ਯਾਰ।
ਠੀਕ ਆ ਜੀ, ਠੀਕ ਆ।
ਠੀਕ ਆ ਜੀ।
ਠੰਡ ਦਾ
ਆਹ ਵੀਰ ਕੋਲ ਦੋ ਝੋਟੀਆਂ ਚੰਗੇ ਟੌਪ ਦੀਆਂ। ਆਹ ਕਰਮਾਂ ਵਾਲੀ 67,000 ਦੀ ਨਾ?
67,000 ਦੀ।
ਚੰਗੀ ਟੌਪ ਦੀ, ਥਣ ਥੁਣ ਠੀਕ ਆ ਜੀ, ਥਣ ਥੁਣ ਬੜਾ ਸਪੈਸ਼ਲ ਲੱਗਾ।
ਦੁੱਧ ਤਿਆਰ।
ਬਾਕੀ ਆਹ ਝੋਟੀਆਂ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ, ਹਨਾ ਜੀ। ਚਲੋ ਠੀਕ ਹੈ ਵੀਰੇ।
ਤਸੱਲੀ ਕਰਕੇ ਜੀ, ਜਿਹੜਾ ਇੱਥੇ ਚੱਲ ਕੇ ਆਏਗਾ, ਉਹਨੂੰ ਹੋਰ 500 ਰੁਪਈਆ ਛੋਟ ਕਰਾਂਗੇ।
ਠੀਕ ਆ ਜੀ, ਠੀਕ ਆ। ਬਾਕੀ ਉਹ ਕੱਟੀ ਆ ਮਗਰ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।